ਬਾਈ ਜੀ, ਫੇਸ ਉਧਰ ਨੂੰ ਕਰ ਲਓ। ਫੇਸ ਇੱਧਰ ਨੂੰ ਕਰ ਲਓ ਸਰ। ਹਾਂਜੀ ਸਰ, ਪਲੀਜ਼ ਸਾਹਮਣੇ। ਸਰ, ਇੱਧਰ।
ਨਾਲ ਹੋ ਜਾਓ।
ਆ ਜਾਓ, ਆ ਜਾਓ, ਸਾਰੀ ਪੰਚਾਇਤ ਆ ਜਾਓ।
ਸਾਡੇ ਸਾਇੰਸ ਲੈਬ ਤੇ ਕੰਪਿਊਟਰ ਲੈਬ ਦੋਨੋਂ ਬਣੇ। ਹਾਂਜੀ, ਹਾਂ ਸਰ, ਬਾਉਂਡਰੀ ਵਾਲ ਜੀ।
ਅੱਗੇ ਹੋ ਜਾਓ ਸਰਪੰਚ ਸਾਹਿਬ।
ਆ ਜਾਓ ਸਰ ਨਾਲ।
ਨੇੜੇ ਹੋ ਜਾਓ। ਹੋ ਜਾਓ, ਹੋ ਜਾਓ, ਹੋ ਜਾਓ।
ਹਾਂਜੀ ਸਰ, ਪਲੀਜ਼ ਸਾਹਮਣੇ।
ਨੇੜੇ ਹੋ ਜਾਓ।
ਆ ਜਾਓ, ਆ ਜਾਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੰਤਰੀ ਸਾਹਿਬ। ਹਾਂਜੀ।
ਉਹ ਵਿਜ਼ਿਟ ਕਰਨਗੇ।
ਉਸ ਉਪਰੰਤ ਉਹ ਬਹੁਤ ਵਧੀਆ ਪਿਕਨਿਕ ਸਪੌਟ ਬਣਾ ਰਿਹਾ ਉੱਥੇ।
ਸਾਇੰਸ ਲੈਬ
ਸਕੂਲ 'ਚ ਨਰਸਰੀ ਬਣੀ ਹੋਈ ਹੈ ਜੀ। ਅੱਛਾ। ਇਸ ਸਕੂਲ ਦੀ ਪਲਾਂਟੇਸ਼ਨ ਹੈ ਸਾਡੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੋਹਟਾ ਦੇ ਵਿਹੜੇ ਦੇ ਵਿੱਚ ਅੱਜ ਬਹੁਤ ਹੀ ਰੌਣਕਾਂ ਭਰਿਆ ਦਿਨ ਹੈ ਕਿ ਉਹਨਾਂ ਦੇ ਹਰਮਨ ਪਿਆਰੇ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਜੀ ਉਹ ਆਪਣੀ ਆਪਣਾ ਸਥਾਨ ਗ੍ਰਹਿਣ ਕਰਨ। ਸ਼ਬਦ ਗਾਇਨ ਵਾਲੇ ਵਿਦਿਆਰਥੀ ਆਪਣੀ ਜਗ੍ਹਾ।
ਹਾਂਜੀ ਸਰ, ਪਲੀਜ਼ ਸਾਹਮਣੇ।
ਆਗ ਕੀ ਔਧ ਨਿਧਾਨ ਬਨੈ, ਨਿਧਾਨ ਬਨੈ ਅਤ ਹੀ ਰਨ ਮੇਂ।
ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਮਾਣਯੋਗ, ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਕੈਬਨਿਟ ਮੰਤਰੀ, ਸਿਹਤ ਅਤੇ ਪਰਿਵਾਰ ਵਿਭਾਗ, ਪੰਜਾਬ ਸਰਕਾਰ, ਐਮਐਲਏ ਪਟਿਆਲਾ ਦਿਹਾਤੀ, ਜੀ ਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ।
ਬੱਚਿਓ ਔਰ ਸਾਰੇ ਪਤਵੰਤੇ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਨਾਮ ਪੜ੍ਹ ਰਿਹਾ ਸੀ ਤੁਹਾਡੇ ਸਰਪੰਚ ਲਖਵਿੰਦਰ ਸਿੰਘ, ਪ੍ਰਿੰਸੀਪਲ ਸ੍ਰੀ ਗਣੇਸ਼ ਗੁਪਤਾ ਜੀ ਔਰ ਚੇਅਰਮੈਨ ਜਗਤਾਰ ਖਾਨ ਜੀ। ਜਦੋਂ ਛੋਟੇ ਹੁੰਦੇ ਸੀ ਨਾਅਰਾ ਲੱਗਦਾ ਸੀ, "ਭਾਰਤ ਮਾਂ ਦੇ ਚਾਰ ਸਿਪਾਹੀ, ਹਿੰਦੂ, ਮੁਸਲਿਮ, ਸਿੱਖ, ਈਸਾਈ।" ਸੋ ਤੁਹਾਡੇ ਬਹੁਤ ਵਧੀਆ ਇੱਕ ਸੁਨੇਹਾ ਔਰ ਖਾਸ ਕਰਕੇ ਇਸ ਪਵਿੱਤਰ ਧਰਤੀ ਲਈ, ਜਿਹੜੀ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਦੇ ਵਿੱਚ ਇਸ ਵਾਰੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ ਸੀ ਕਸ਼ਮੀਰੀ ਪੰਡਤਾਂ ਦੇ, ਔਰ ਬਾਲ ਗੋਬਿੰਦ ਜੀ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਕੁਰਬਾਨੀ ਦੇਣ ਵਾਲਾ ਕੌਣ ਹੋ ਸਕਦਾ? ਉਹਦੇ 350 ਸਾਲ ਪੂਰੇ ਹੋਣੇ ਆ ਇਸ ਵਾਰ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕਰਕੇ ਉਚੇਚੇ ਤੌਰ ਤੇ ਕਿ ਜਿਹੜੇ ਗੁਰੂ ਦੀ ਚਰਨ ਛੋਹ ਪ੍ਰਾਪਤ ਪਿੰਡ ਹੈ, ਉਹਨਾਂ ਵਾਸਤੇ ਸਪੈਸ਼ਲ ਗ੍ਰਾਂਟਾਂ ਅਸੀਂ ਦਿਆਂਗੇ। ਤੁਹਾਡੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਮੈਨੂੰ ਮਿਲੇ ਸੀ ਉਹਨੇ ਮੈਨੇਜਰ ਸਾਹਿਬ, ਤੇ ਇਹਨਾਂ ਦੀ ਤੁਹਾਡੀ ਬੜੀ ਚਿਰੀ ਮੰਗ ਹੈ ਕਿ ਜਿਹੜੇ ਸਾਹਮਣੇ ਉੱਥੇ ਪਾਰਕਿੰਗ ਦੀ ਦਿੱਕਤ ਹੈ, ਤੇ ਮੇਰੀ ਕੋਸ਼ਿਸ਼ ਹੋਏਗੀ ਕਿ ਉਹ ਜਿਹੜਾ 350 ਸਾਲਾ ਨਵੰਬਰ 'ਚ ਹੋਣਾ, ਉਸ ਤੋਂ ਪਹਿਲਾਂ ਤੁਹਾਡੀ ਇਹ ਮੰਗ ਵੀ ਪੂਰੀ ਹੋ ਜਾਏ। ਇਹ ਕਰ ਦਾਂਗੇ ਜੀ ਪੂਰੀ।
ਹਾਂਜੀ ਮੈਮ, ਪਲੀਜ਼ ਸਾਹਮਣੇ। ਆ ਜਾਓ ਪਿੱਛੇ ਆ ਜਾਓ। ਹਾਂਜੀ, ਉੱਧਰ ਆ ਜਾਓ। ਹਾਂਜੀ ਮੈਮ।
ਖੁਸ਼ ਨਸੀਬ ਆ ਬੰਦੇ ਜਿਹੜੇ ਇੱਥੇ ਜੰਮੇ ਆ। ਤੇ ਮੇਰਾ ਜਿਹੜਾ ਆਪਣਾ ਪਿੰਡ ਹੈ ਜੀ, ਉਹ ਖਟਕੜ ਕਲਾਂ ਦੇ ਨਾਲ ਹੈ। ਸੋ ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੋਂ ਅਸੀਂ ਉਹ ਪਾਣੀ ਪੀਤਾ ਜਿੱਥੇ ਇਹਨਾਂ ਨੇ ਜਨਮ ਲਿਆ ਜਾਂ ਜਿੱਥੇ ਗੁਰੂਆਂ ਦੇ ਚਰਨ ਪਏ, ਤੇ ਅਸੀਂ ਬੜੇ ਖੁਸ਼ ਨਸੀਬ ਹਾਂ ਜੀ। ਮੈਂ ਜਿਹੜਾ ਹੈਗਾ ਪੰਜਾਬ ਸਰਕਾਰ ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਵੀ ਆ ਰਿਹਾ ਖੇਤਾਂ 'ਚ ਹੁਣ, ਤੇ ਪੈਸੇ ਵੀ ਆ ਰਹੇ ਆ, ਸਕੂਲਾਂ 'ਚ ਆ ਰਹੇ ਆ, ਹਸਪਤਾਲਾਂ 'ਚ ਆ ਰਹੇ ਆ, ਰੁਜ਼ਗਾਰ ਦੇ ਰੂਪ ਵਿੱਚ ਲੋਕਾਂ ਦੇ ਘਰਾਂ 'ਚ ਆ ਰਹੇ ਆ, ਤੇ ਜਿਹੜੇ ਪਿੰਡਾਂ ਦੇ ਛੱਪੜ ਠੀਕ ਹੋ ਰਹੇ ਆ, ਸੜਕਾਂ ਠੀਕ ਹੋ ਰਹੀਆਂ, ਤੇ ਖੇਡ ਦੇ ਮੈਦਾਨ ਬਣ ਰਹੇ ਆ। ਸੋ ਬਹੁਤ ਸਾਰੇ ਜਿਹੜੇ ਕੰਮ ਹੈ ਜਿਹੜੇ ਲੋਕ ਪੱਖੀ ਜਿਹੜੇ ਕੀਤੇ ਜਾ ਰਹੇ ਆ। ਔਰ 350 ਸਾਲਾ ਜਿਹੜਾ ਸ਼ਹਾਦਤ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹਦੇ ਵਾਸਤੇ ਜਿਹੜੇ ਚਰਨ ਛੋਹ ਪ੍ਰਾਪਤ ਪਿੰਡਾਂ ਨੂੰ ਸਪੈਸ਼ਲ ਗ੍ਰਾਂਟਾਂ, ਮੈਂ ਦੇਖ ਰਿਹਾ ਸੀ ਕਿ 38 ਕਰੋੜ ਦੀਆਂ ਤਾਂ ਪ੍ਰਪੋਜ਼ਲ ਗਈਆਂ ਹੋਈਆਂ, ਹੋਰ ਵੀ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਆਉਣਗੀਆਂ ਤੇ ਅਸੀਂ ਪੂਰੀ ਸ਼ਰਧਾ ਦੇ ਨਾਲ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ 11 ਦਰਖਤ ਆ ਜਿਹੜੇ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਉਹਨਾਂ ਥੱਲੇ ਘੋੜਾ ਬੰਨ੍ਹਿਆ। ਆਪਣੇ ਗੁਰਦੁਆਰਾ ਨਿੰਮ ਸਾਹਿਬ ਆਕੜ ਬਹੁਤ ਦੂਰ ਨਹੀਂ ਹੈ, ਇਸੇ ਤਰ੍ਹਾਂ ਖਿਰਨੀ ਸਾਹਿਬ ਲੰਗ ਦੇ ਵਿੱਚ ਹੈ, ਜੰਡ ਸਾਹਿਬ ਗੁਰਦੁਆਰਾ ਆਪਣਾ। ਸੋ ਇਹ 11 ਤਰ੍ਹਾਂ ਦੇ ਦਰਖਤ ਆ, ਅਸੀਂ ਉਹ ਦਰਖਤ ਦੇਵਾਂਗੇ ਲੋਕਾਂ ਨੂੰ। ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਪਾਲ ਲਿਓ, ਗੁਰੂ ਦਾ ਆਸ਼ੀਰਵਾਦ ਸਮਝ ਕੇ ਪਾਲ ਲਿਓ।
ਸਰ, ਤੁਸੀਂ ਕਿਹਾ ਵੀ ਪੰਜਾਬ ਨਾਲ ਸੈਂਟਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਕੋਈ ਸ਼ੱਕ ਹੈ ਜੀ ਤੁਹਾਨੂੰ? ਕੋਈ ਸ਼ੱਕ ਹੈ? ਇਹਨਾਂ ਨੇ ਸਾਡਾ ਪੇਂਡੂ ਵਿਕਾਸ ਫੰਡ 3 ਸਾਲ ਤੋਂ ਰੋਕਿਆ ਹੋਇਆ। ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ, ਜਿਹੜੇ ਮੁੱਖ ਮੰਤਰੀ ਨੇ ਕਾਨੂੰਨ ਤੋੜੇ, ਉਹ ਇਹਨਾਂ ਤਾਂ ਇਹਨਾਂ ਦਾ ਮੈਂਬਰ ਹੈ ਜੀ, ਉਹ ਤਾਂ ਇਹਨਾਂ ਦਾ ਮੈਂਬਰ ਹੈ, ਉਹ ਸਾਡਾ ਕੀ ਕਸੂਰ ਹੈ? ਇਹਨਾਂ ਨੇ ਕਿਹਾ ਵੀ, ਹਾਲਾਂਕਿ ਬਣਦਾ ਨਹੀਂ ਸੀਗਾ, ਪੰਜਾਬ ਦਾ ਫੰਡ ਸੀ ਇਹ। ਸਾਨੂੰ ਕਹਿੰਦੇ ਵਿਧਾਨ ਸਭਾ 'ਚ ਆਹ ਰੈਜ਼ੋਲੂਸ਼ਨ ਪਾਸ ਕਰੋ, ਅਸੀਂ ਉਹ ਵੀ ਕਰਤਾ ਜੀ, ਫੇਰ ਨਹੀਂ ਦਿੰਦੇ ਜੀ। ਮੈਂ ਨਾ ਮਾਨੂੰ ਜੀ ਕੋਈ, ਇਹ ਹੋਰ ਕੀ ਆ ਜੀ ਇਹ? ਅਸੀਂ ਮੰਡੀਆਂ ਨੂੰ ਏ ਕਲਾਸ ਕਰਨਾ ਸੀ, ਸ਼ੈੱਡ ਬਣਾਉਣੇ ਸੀ ਵੱਡੇ ਵੱਡੇ, ਪਿੰਡਾਂ ਦੀਆਂ ਸੜਕਾਂ 18 ਫੁੱਟੀਆਂ ਕਰਨੀਆਂ ਸੀ ਸਾਰੀਆਂ, ਪਿੰਡਾਂ ਦੇ ਵਿੱਚ ਉਹਦੇ ਨਾਲ ਟੋਭੇ ਠੀਕ ਕਰਨੇ ਸੀ, ਪਿੰਡਾਂ ਦੇ ਵਿੱਚ ਹੋਰ ਡਿਵੈਲਪਮੈਂਟ ਕਰਨੀ ਸੀ, ਉਹ ਸਾਰਾ ਫੰਡ ਰੋਕੀ ਬੈਠੇ ਆ। ਇਹ ਪੰਜਾਬ ਦੇ ਨਾਲ ਜਿਹੜਾ ਹੈਗਾ, ਮਤਰੇਈ ਮਾਂ ਵੀ ਇੰਨੀ ਨਿਰਦਈ ਨਹੀਂ ਹੁੰਦੀ ਮੇਰੇ ਹਿਸਾਬ ਨਾਲ, ਉਹ ਵੀ ਰੋਟੀ ਤਾਂ ਦੇ ਹੀ ਦਿੰਦੀ ਆ। ਇਹ ਤਾਂ ਸਾਡੇ ਮੂੰਹਾਂ ਤੇ ਬੱਚਿਆਂ ਦੇ ਕੋਲ ਪਾਣੀ ਵੀ ਖੋਹ ਰਿਹਾ ਤੇ ਗਰਾਹੀ ਵੀ ਖੋਹ ਰਿਹਾ ਹੈ।
ਪਟਿਆਲਾ ਦਿਹਾਤੀ ਦੇ ਪਿੰਡਾਂ ਵਿੱਚ ਸਰ ਫੰਡਾਂ ਦੀ ਘਾਟ ਹੈ, ਗ੍ਰਾਂਟਾਂ ਕਦੋਂ ਜਾਰੀ ਹੋਣਗੀਆਂ?
ਗ੍ਰਾਂਟਾਂ ਵਾਧੂ ਹੈ ਜੀ, ਆਪਣੇ ਕੋਲ 5 ਕਰੋੜ ਆ ਗਈ, ਮੈਂ ਹੋਰ ਸਪੈਸ਼ਲ ਗ੍ਰਾਂਟਾਂ ਵੀ ਲੈ ਕੇ ਆਇਆ। ਤੁਹਾਡੇ ਜਿਹੜਾ ਧੰਗੇੜੇ ਦਾ ਤੁਸੀਂ ਸਟੇਡੀਅਮ ਜਾ ਕੇ ਦੇਖੋ, ਸਾਰੀਆਂ ਸਪੈਸ਼ਲ ਗ੍ਰਾਂਟਾਂ ਨਾਲ ਬਣ ਰਹੇ ਆ। ਇਸੇ ਤਰ੍ਹਾਂ ਜਿਹੜਾ ਹੁਣ ਮੈਂ ਹੋਰ ਵੀ 1.5 ਕਰੋੜ ਦੀ ਹੋਰ ਲੈ ਕੇ ਆਇਆ। ਗ੍ਰਾਂਟਾਂ ਦੀ ਕਮੀ ਅਸੀਂ ਨਹੀਂ ਰਹਿਣ ਦਿੰਦੇ ਜੀ। ਮਤਲਬ ਆਪਣਾ ਪ੍ਰਪੋਜ਼ਲ ਦਿਓ ਸਾਨੂੰ, ਵੀ ਡਿਵੈਲਪਮੈਂਟ ਪਲਾਨ ਬਣਾਓ। ਮੈਂ ਸਾਰੇ ਪਿੰਡ ਵਾਲਿਆਂ ਨੂੰ ਕਹਿੰਦਾ ਤੁਹਾਡੇ ਥਰੂ, ਆਪਣੇ ਆਪਣੇ ਪਿੰਡ ਦੀ ਡਿਵੈਲਪਮੈਂਟ ਬਣਾਓ, ਤੁਹਾਡੇ 20 ਕੰਮ ਹੋਣਗੇ। ਮੈਂ ਤੁਹਾਨੂੰ ਦੱਸੂੰਗਾ ਵੀ 10 ਕਰਿਆ ਆ, ਅਗਲੀ ਵਾਰੀ ਪੰਜ ਹੋਰ ਕਰਿਆ ਆ। ਸੋ ਮੇਰੀ ਕੋਸ਼ਿਸ਼ ਹੋਏਗੀ ਤੁਹਾਡੇ 20 ਦੇ 20 ਜਿਹੜੇ ਮੈਂ ਅਗਲੇ ਇਲੈਕਸ਼ਨ ਤੋਂ ਪਹਿਲਾਂ ਪੂਰੇ ਕਰ ਦਾਂਗਾ ਜੀ।
ਜਿਹੜਾ ਨਸ਼ੇ ਦੀ ਚੱਲ ਰਹੀ ਹੈ ਜੀ ਚੈਨ, ਉਹ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਇਹਦਾ ਲੋਕਾਂ ਨੂੰ ਸਾਨੂੰ ਭਰਵਾਂ ਹੁੰਗਾਰਾ ਮਿਲ ਗਿਆ, ਲੋਕ ਲਹਿਰ ਬਣ ਗਈ ਹੈ ਇਹ। ਤੁਸੀਂ ਦੇਖੋ, ਪਹਿਲਾਂ ਪਿੰਡਾਂ ਦੇ ਵਿੱਚ ਲੋਕ ਡਰਦੇ ਹੁੰਦੇ ਸੀ ਤੇ ਉਹਨਾਂ ਦਾ ਦਾਬਾ ਸੀ, ਉਹ ਜਗ੍ਹਾ ਵੀ ਦੱਬਦੇ ਸੀ ਲੋਕ ਨਾ ਉਹਨਾਂ ਤੋਂ, ਬੇਲੇ ਕੋਲੇ ਲੰਘ ਕੇ ਖੱਬੇ ਲੱਭੇ, ਮਾੜਾ ਬੰਦਾ, ਇਸ ਤੋਂ ਦੂਰ ਰਹੋ। ਹੁਣ ਜਿਹੜੇ ਮਾੜੇ ਬੰਦੇ ਆ ਨਾ ਜੀ, ਉਹ ਕਹਿੰਦੇ ਯਾਰ ਹੁਣ ਤਾਂ ਪਿੰਡ ਦੇ ਬੰਦੇ ਫੜ ਕੇ ਸਾਨੂੰ ਬੀਬੀਆਂ ਨੇ ਕੁੱਟ ਦੇਣਾ, ਹੁਣ ਤਾਂ ਭੱਜੇ ਫਿਰਦੇ ਆ, ਹੁਣ ਜਗ੍ਹਾ ਨਹੀਂ ਲੱਭਦੀ ਭੱਜਣ ਲਈ।
Thank you sir. Principal ਸਾਹਿਬ, ਅੱਜ ਦਾ ਜੋ ਫੰਕਸ਼ਨ ਹੋ ਰਿਹਾ ਹੈ, ਮੰਤਰੀ ਸਾਹਿਬ ਆ ਰਹੇ ਨੇ ਡਾਕਟਰ ਬਲਬੀਰ ਸਿੰਘ ਜੀ, ਕਿਵੇਂ ਦੇਖਦੇ ਹੋ?
ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਘੜੀ ਹੈ ਕਿ ਪੰਜਾਬ ਸਰਕਾਰ ਦੁਆਰਾ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਦੀ ਦਸ਼ਾ ਅਤੇ ਦਿਸ਼ਾ ਨੂੰ ਬਹੁਤ ਹੀ ਸੁਧਾਰ ਕੀਤਾ ਹੈ। ਸਕੂਲਾਂ ਦੇ ਵਿੱਚ ਨਵੇਂ ਕਮਰੇ ਬਣੇ ਹਨ, ਨਵੀਆਂ ਲੈਬਾਂ ਬਣੀਆਂ ਹਨ, ਬੱਚਿਆਂ ਨੂੰ ਇੱਕ ਵਧੀਆ ਇਨਫਰਾਸਟ੍ਰਕਚਰ ਮਿਲਿਆ ਹੈ। ਸਾਡੇ ਸਕੂਲ 'ਚ ਆਧੁਨਿਕ ਜਿਹੜੇ ਪ੍ਰੋਜੈਕਟਰ ਹਨ, ਉਹਨਾਂ ਦੀ ਸਹਾਇਤਾ ਨਾਲ ਪੜ੍ਹਾਈ ਕਰਾਈ ਜਾਂਦੀ ਹੈ। ਇੱਕ ਸਮਾਂ ਹੁੰਦਾ ਸੀ ਕਿ ਜੋ ਬੱਚਿਆਂ ਲਈ ਬੈਠਣ ਲਈ ਟਾਟ ਵੀ ਨਹੀਂ ਹੁੰਦੇ ਸੀਗੇ, ਬੱਚੇ ਭੁੰਜੇ ਬਹਿੰਦੇ ਹੁੰਦੇ ਸੀਗੇ, ਤੇ ਅੱਜ ਜਿਹੜੇ ਬੱਚੇ ਆ ਉਹ ਵਧੀਆ ਬੈਂਚ, ਡੈਸਕ, ਵਧੀਆ ਕਲਾਸਰੂਮ, ਵਧੀਆ ਮਾਹੌਲ ਹੁੰਦਾ ਹੈ ਤੇ ਆਧੁਨਿਕ ਯੰਤਰਾਂ ਦੀ ਸਹਾਇਤਾ ਨਾਲ ਸਿੱਖਿਆ ਪ੍ਰਾਪਤ ਕਰਦੇ ਹਨ। ਤਾਂ ਪੰਜਾਬ ਸਰਕਾਰ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ ਜੋ ਸਕੂਲਾਂ ਦੇ ਵਿੱਚ ਵਿਕਾਸ ਕਾਰਜ ਕੀਤੇ ਗਏ ਹਨ, ਉਹਨਾਂ ਸੰਬੰਧੀ ਜੋ ਉਦਘਾਟਨ ਸਮਾਰੋਹ, ਉਸ ਦੇ ਵਿੱਚ ਡਾਕਟਰ ਬਲਬੀਰ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ ਸਿਹਤ ਅਤੇ ਪਰਿਵਾਰ ਭਲਾਈ, ਉਹ ਸਾਡੇ ਦਰਮਿਆਨ ਸਾਡੀ ਸੰਸਥਾ ਵਿੱਚ ਆਏ ਸਨ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।